ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਫਰੰਟ ਜਿਹੜਾ ਨੈਕ ਹੈ ਉਹ ਲਗਾਉਣਾ ਦੱਸਾਂਗੀ, ਕਿੱਦਾਂ ਅਸੀਂ ਬੁਕਰਮ ਨੂੰ ਕੱਪੜੇ ਦੇ ਨਾਲ ਅਟੈਚ ਕਰਨਾ ਹੈ। ਬਿਲਕੁਲ ਆਸਾਨ ਤਰੀਕੇ ਦੇ ਨਾਲ ਮੈਂ ਤੁਹਾਨੂੰ ਗਲਾ ਲਗਾਉਣਾ ਦੱਸਾਂਗੀ। ਵੀਡੀਓ ਨੂੰ ਪੂਰਾ ਦੇਖਿਓ, ਵੀਡੀਓ ਨੂੰ ਸਕਿਪ ਨਾ ਕਰਿਓ ਤੇ ਵੀਡੀਓ ਜੇ ਤੁਹਾਨੂੰ ਚੰਗੀ ਲੱਗੇ ਤੇ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਤੇ ਚਲੋ ਆਓ ਅਸੀਂ ਤੁਹਾਨੂੰ ਗਲੇ ਦੇ ਬਾਰੇ ਦੱਸਦੇ ਹਾਂ ਕਿ ਗਲਾ ਅਸੀਂ ਕਿੱਦਾਂ ਅਟੈਚ ਕਰਨਾ ਹੈ। ਦੇਖੋ, ਆ ਅਸੀਂ ਪਹਿਲਾਂ ਇੱਕ ਕੱਪੜਾ ਲੈ ਲਿਆ, ਠੀਕ ਹੈ, ਤੇ ਆਹ ਗਲਾ ਲੈ ਲਿਆ ਅਸੀਂ, ਹਨਾ। ਤੇ ਇਹ ਗਲਾ ਸਵਾ ਛੇ ਇੰਚ ਤਿਆਰ ਹੈ ਤੇ ਅਸੀਂ ਸੱਤ ਇੰਚ ਲਿਆ ਹੈ, ਠੀਕ ਹੈ, ਸੱਤ ਇੰਚ ਗਲਾ ਲਿਆ ਅਸੀਂ। ਇਹ ਦੇਖੋ, ਇਹ ਸੱਤ ਇੰਚ ਅਸੀਂ ਗਲਾ ਲਿਆ, ਠੀਕ ਹੈ। ਫਿਰ ਅਸੀਂ ਕੀ ਕਰਨਾ ਹੈ, ਅਸੀਂ ਇੰਨੀ ਪਹਿਲਾਂ ਇਹਦੀ ਸਿਲਾਈ ਲਗਾ ਲੈਣੀ ਹੈ, ਠੀਕ ਹੈ। ਜਿਹੜਾ ਅਸੀਂ ਰੈਡੀਮੇਡ ਗਲਾ ਹੁੰਦਾ ਨਾ, ਇਹਨੂੰ ਤੁਸੀਂ ਪ੍ਰੈਸ ਦੇ ਨਾਲ ਚਿਪਕਾ ਵੀ ਸਕਦੇ ਹੋ। ਦੇਖੋ, ਇਹ ਜਿਹੜੀ ਪਲੇਨ ਸਾਈਡ ਹੈ ਨਾ, ਇਹ ਤੁਹਾਡੀ ਇਹ ਵਾਲੀ ਜਿਹੜੀ ਪਲੇਨ ਜਿਹੀ ਸਾਈਡ ਹੁੰਦੀ ਹੈ ਨਾ, ਇਹਨੂੰ ਅਸੀਂ ਇਹ ਵਾਲੀ ਸਾਈਡ ਨੂੰ ਅਸੀਂ ਇੱਦਾਂ ਰੱਖਣਾ, ਠੀਕ ਹੈ। ਤੇ ਪ੍ਰੈਸ ਨਾਲ ਅਸੀਂ ਚਿਪਕਾ ਵੀ ਸਕਦੇ ਹਾਂ ਗਲਾ, ਠੀਕ ਹੈ। ਪਹਿਲਾਂ ਅਸੀਂ ਇਹ ਇੰਨੀ ਸਿਲਾਈ ਲਗਾ ਲਾਂਗੇ। ਐਸੀ ਸਿਲਾਈ ਲਗਾ ਲਈ। ਉਸ ਤੋਂ ਬਾਅਦ ਦੇਖੋ, ਅਸੀਂ ਇੱਥੇ ਪਿੰਨਾਂ ਵੀ ਲਗਾ ਸਕਦੇ ਹਾਂ, ਇੱਥੇ ਦੋ ਤਿੰਨ ਅਸੀਂ ਪਿੰਨਾਂ ਵੀ ਲਗਾ ਸਕਦੇ ਹਾਂ, ਠੀਕ ਹੈ। ਆ ਦੇਖੋ, ਅਸੀਂ ਇੱਕ ਇੱਕ ਪੈਰ ਦੀ ਸਿਲਾਈ ਲਗਾ ਲਈ। ਹੁਣ ਅਸੀਂ ਇਹਨਾਂ ਨੂੰ ਕੱਟ ਲਾਂਗੇ, ਠੀਕ ਹੈ। ਉਸ ਤੋਂ ਬਾਅਦ ਅਸੀਂ ਇਹਨੂੰ ਇਦਾਂ ਫੋਲਡ ਕਰ ਲਾਂਗੇ। ਫੋਲਡ ਕਰਨ ਦੇ ਬਾਅਦ ਅਸੀਂ ਇੱਥੇ ਇੱਕ ਇੱਕ ਪੈਰ ਦੀ ਸਿਲਾਈ ਲਗਾਉਣੀ ਹੈ, ਠੀਕ ਹੈ।
ਥੋੜਾ ਬਹੁਤਾ ਜੇ ਇਹਦੇ 'ਚ ਵਲ ਵੀ ਆਂਦਾ ਤੇ ਵਲ ਪਾ ਦਿਓ, ਕੋਈ ਦਿੱਕਤ ਨਹੀਂ। ਉੱਪਰ ਹੀ ਵਲ ਆਏਗਾ ਜੇ ਆਏਗਾ ਵੀ ਤੇ ਠੀਕ ਹੈ, ਨੀਚੇ ਨਹੀਂ ਆਏਗਾ, ਮਤਲਬ ਉੱਪਰ ਵਾਲੀ ਸਾਈਡ ਵਲ ਆਏਗਾ। ਆ ਦੇਖੋ, ਤੇ ਪਾ ਸਕਦੇ ਹਾਂ ਅਸੀਂ ਵਲ ਬਿਲਕੁਲ, ਨੀਚੇ ਵਾਲੀ ਸਾਈਡ ਨਹੀਂ ਆਏਗਾ, ਠੀਕ ਹੈ। ਬਿਲਕੁਲ ਆ ਜਿੱਦਾਂ ਇਹ ਦੇਖੋ, ਇਹ ਨਾ ਇਹ ਬੁਕਰਮ ਹੈ, ਹਨਾ, ਬਿਲਕੁਲ ਇਦਾਂ ਅਸੀਂ ਨਾਲ ਕਰਕੇ ਸਿਲਾਈ ਲਗਾਣੀ ਹੈ ਇਹ ਚੀਜ਼, ਠੀਕ ਹੈ। ਆ ਸਿਲਾਈ ਲਗਾ ਲਈ ਅਸੀਂ। ਹੁਣ ਅਸੀਂ ਕੀ ਕਰਨਾ ਹੈ, ਇਹਨੂੰ ਅਸੀਂ ਉਲਟੀ ਸਾਈਡ ਫੋਲਡ ਕਰਨਾ, ਇਦਾਂ ਇਦਾਂ ਫੋਲਡ ਕਰਨਾ ਅਸੀਂ, ਠੀਕ ਹੈ। ਦੇਖੋ ਇਦਾਂ ਇਹਨੂੰ ਫੋਲਡ ਨਹੀਂ ਕਰਨਾ, ਇਦਾਂ ਫੋਲਡ ਕਰਨਾ ਹੈ। ਇਹਨੂੰ ਬਰਾਬਰ ਕਰਕੇ ਇੱਥੇ ਅਸੀਂ ਇੱਥੇ ਇੱਕ ਕੱਟ ਲਗਾ ਲਾਂਗੇ। ਉਸ ਤੋਂ ਬਾਅਦ ਜਿਹੜਾ ਇਹ ਵਾਲਾ ਸੈਂਟਰ ਹੈ, ਇੱਦਾਂ ਬਰਾਬਰ ਕਰਕੇ ਨਾ ਇਹ ਵਾਲੇ ਸੈਂਟਰ ਤੇ ਅਸੀਂ ਨਿਸ਼ਾਨ ਲਗਾ ਲਾਂਗੇ ਚਾਕ ਨਾਲ, ਠੀਕ ਹੈ। ਉਸ ਤੋਂ ਬਾਅਦ ਅਸੀਂ ਇਹਨੂੰ ਕਮੀਜ਼ ਦੇ ਨਾਲ ਅਟੈਚ ਕਰਾਂਗੇ। ਇਦਾਂ ਹੀ ਅਸੀਂ ਇਹ ਕਮੀਜ਼ ਦੇਖੋ, ਇਹ ਸੈਂਟਰ ਕਰਕੇ ਇੱਥੇ ਅਸੀਂ ਕੱਟ ਲਗਾ ਲਿਆ। ਇਹ ਦੇਖੋ, ਇਹ ਨਜ਼ਰ ਆ ਰਿਹਾ ਨਾ ਤੁਹਾਨੂੰ ਪ੍ਰੈਸ ਨਾਲ, ਇਹ ਸੈਂਟਰ ਇਹਦਾ ਨਿਸ਼ਾਨ ਲਗਾ ਦੇਣੇ ਤੇ ਤੁਹਾਨੂੰ ਚੰਗੀ ਤਰ੍ਹਾਂ ਨਜ਼ਰ ਆ ਜਾਏ। ਇਹ ਦੇਖੋ, ਇਹ ਸੈਂਟਰ ਹੋ ਗਿਆ, ਹਨਾ। ਹੁਣ ਅਸੀਂ ਕੀ ਕਰਨਾ ਹੈ, ਇਹ ਵਾਲੇ ਕੱਟ ਨੂੰ ਇਹ ਵਾਲੇ ਕੱਟ ਦੇ ਨਾਲ ਅਸੀਂ ਮਿਲਾ ਦੇਣਾ, ਠੀਕ ਹੈ। ਤੇ ਇਹ ਵਾਲੇ ਨਿਸ਼ਾਨ ਨੂੰ ਇਦਾਂ ਇੱਕ ਗਲਾ ਫਿਰ ਇੱਧਰ ਉੱਧਰ ਨਹੀਂ ਖਿਸਕਦਾ ਹੈਗਾ, ਹਨਾ, ਗਲਾ ਬਿਲਕੁਲ ਬਰਾਬਰ 'ਚ ਲੱਗਦਾ, ਬਿਲਕੁਲ ਸੈਂਟਰ 'ਚ ਲੱਗਦਾ ਗਲਾ। ਅਸੀਂ ਤੇ ਕੱਚੀ ਸਿਲਾਈ ਲਗਾ ਲਾਂਗੇ। ਆਹ ਦੇਖੋ, ਨਿਸ਼ਾਨ ਦੇ ਨਾਲ ਨਿਸ਼ਾਨ ਮਿਲ ਰਿਹਾ ਨਾ, ਕੱਚੀ ਸਿਲਾਈ ਲਗਾ ਲਾਂਗੇ ਅਸੀਂ ਇੱਥੇ। ਆ ਦੇਖੋ, ਹੁਣ ਅਸੀਂ ਬਿਲਕੁਲ ਇਹਦੇ ਨਾਲ ਨਾਲ ਸਿਲਾਈ ਲਗਾਵਾਂਗੇ।
ਨੀਚੇ ਇੱਦਾਂ ਵਲ ਨਹੀਂ ਆਉਣਾ ਚਾਹੀਦਾ, ਹਨਾ। ਆਹ ਕੱਪੜਾ ਅਸੀਂ ਬਿਲਕੁਲ ਬਰਾਬਰ ਰੱਖਣਾ ਹੈ। ਇੱਦਾਂ ਅਸੀਂ ਇੱਥੋਂ ਹੌਲੀ ਹੌਲੀ ਇਹਨੂੰ ਗੁਲਾਈ 'ਚ ਲੈ ਕੇ ਆਵਾਂਗੇ ਸਿਲਾਈ ਨੂੰ, ਬਿਲਕੁਲ ਬੁਕਰਮ ਦੇ ਨਾਲ ਨਾਲ ਸਿਲਾਈ ਲਗਾਉਣੀ ਹੈ ਅਸੀਂ, ਠੀਕ ਹੈ। ਆਹ ਦੇਖੋ, ਬਿਲਕੁਲ ਅਸੀਂ ਨਾਲ ਨਾਲ ਸਿਲਾਈ ਲਗਾ ਲਈ, ਹਨਾ। ਹੁਣ ਅਸੀਂ ਇਹਨੂੰ ਕਟਿੰਗ ਕਰਾਂਗੇ। ਕਟਿੰਗ ਕਿੰਨਾ ਕਰਨਾ ਅਸੀਂ? ਇੱਕ ਇੱਕ ਸੂਤ ਛੱਡ ਕੇ ਕੱਪੜਾ, ਕੱਪੜੇ ਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ, ਥੱਲੇ ਕੱਪੜਾ ਨਹੀਂ ਆਉਣਾ ਚਾਹੀਦਾ ਕੋਈ ਵੀ। ਕਮੀਜ਼ ਦਾ ਜਿੱਦਾਂ ਇਹ ਹੁੰਦਾ, ਕਈ ਵਾਰ ਇਕੱਠਾ ਪਿਆ ਹੁੰਦਾ ਇੱਦਾਂ ਤੇ ਕਮੀਜ਼ ਦਾ ਕੱਪੜਾ ਕੱਟਿਆ ਜਾਂਦਾ ਫਿਰ। ਹਮੇਸ਼ਾ ਜਦੋਂ ਵੀ ਤੁਸੀਂ ਗੁਲਾਈ ਕਰਨੀ ਹੈ ਨਾ, ਕੈਂਚੀ ਦਾ ਮੂੰਹ ਕਦੀ ਵੀ ਤਾਂ ਪੂਰਾ ਨਹੀਂ ਖੋਲ੍ਹਣਾ, ਥੋੜ੍ਹਾ ਥੋੜ੍ਹਾ ਅਸੀਂ ਕੱਟਣਾ ਇੱਦਾਂ, ਠੀਕ ਹੈ। ਆਹ ਅਸੀਂ ਕਟਿੰਗ ਕਰ ਲਈ, ਇੰਨੀ ਇੰਨੀ ਸਿਲਾਈ ਤੋਂ ਨਾਲ ਅਸੀਂ ਵੱਧ ਕੱਪੜਾ ਕਟਿੰਗ ਕੀਤਾ, ਠੀਕ ਹੈ। ਹੁਣ ਅਸੀਂ ਕੱਟ ਲਗਾ ਲਾਂਗੇ। ਕੱਟ ਵੀ ਅਸੀਂ ਉਸ ਹਿਸਾਬ ਨਾਲ ਲਗਾਉਣੇ ਨੇ ਕਿ ਸਿਲਾਈ ਨਾ ਕੱਟੀ ਜਾਏ। ਜਿਹੜੀ ਅਸੀਂ ਇਹ ਸਿਲਾਈ ਲਗਾਈ ਹੈ ਨਾ, ਇਹ ਧਿਆਨ ਰੱਖਣਾ ਕਿ ਇਹ ਨਾ ਕੱਟੀ ਜਾਏ ਕੈਂਚੀ ਦੇ ਨਾਲ ਜਦੋਂ ਵੀ ਅਸੀਂ ਕੱਟ ਲਗਾਉਣੇ ਆ। ਆਹ ਦੇਖੋ, ਇੱਦਾਂ ਇੱਦਾਂ ਅਸੀਂ ਕੱਟ ਲਗਾਉਣੇ ਆ, ਹਨਾ, ਸਿਲਾਈ ਨਾ ਕੱਟੀ ਜਾਏ, ਇਹ ਧਿਆਨ ਰੱਖਣਾ। ਉਸ ਤੋਂ ਬਾਅਦ ਅਸੀਂ ਇਹਨੂੰ ਫੋਲਡ ਕਰਕੇ ਇੱਦਾਂ ਇੱਥੇ ਅਸੀਂ ਕੱਚੀ ਸਿਲਾਈ ਲਗਾ ਦਾਂਗੇ ਇੱਕ ਇੱਕ ਪੈਰ ਦੀ। ਇਹ ਵਾਲੀ ਸਿਲਾਈ ਜਿਹੜੀ ਅਸੀਂ ਲਗਾਈ ਸੀ ਨਾ ਕੱਚੀ ਉੱਪਰ, ਇਹ ਉਧੇੜ ਲਾਂਗੇ ਅਸੀਂ।
ਆ ਦੇਖੋ, ਗਲਾ ਸਾਡਾ ਬਣ ਗਿਆ, ਠੀਕ ਹੈ। ਹਾਂਜੀ, ਕਮੈਂਟ ਕਰਕੇ ਮੈਨੂੰ ਦੱਸਿਓ ਕਿ ਤੁਹਾਨੂੰ ਮੇਰਾ ਇਹ ਤਰੀਕਾ ਕਿੱਦਾਂ ਦਾ ਲੱਗਾ, ਠੀਕ ਹੈ। ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ।